ਨਦੀਆਂ, ਨਾਲੇ, ਛੱਪੜ, ਝੀਲਾਂ ਸੁੱਕਣੋਂ ਲਿਓ ਬਚਾ, ਮੈਂ ਪਾਣੀ ਪੰਜਾਬ ਦਾ, ਮੈਨੂੰ ਮੁੱਕਣੋਂ ਲਿਓ ਬਚਾ। ਇਹ ਗੱਲਾਂ ਸੁਣਨ ਨੂੰ ਮਿਲਦੀਆਂ ਅਕਸਰ ਹੀ, ਪਰ ਇਹ ਗੱਲਾਂ ਸਿਰਫ ਕਿਤਾਬਾਂ ਤੱਕ ਰਹਿ ਜਾਂਦੀਆਂ। ਇਹਨਾਂ ਬੇਸ਼ਰਮਾਂ ਨੂੰ ਕੋਈ ਸ਼ਰਮ ਨਹੀਂ ਹੈਗੀ। ਕਾਰਪੋਰੇਸ਼ਨ ਦੇ ਵਿੱਚ ਬੰਦੇ ਨਹੀਂ, ਜਲਾਦ ਬੈਠੇ ਆ, ਮਾਸਾ ਰਹਿਮ ਨਹੀਂ ਹੈਗਾ ਉਹਨਾਂ 'ਚ। ਰੇਹੜੀਆਂ ਵਾਲਿਆਂ ਨੂੰ ਕੁੱਟਣ ਲਈ, ਰਕਸ਼ਿਆਂ ਵਾਲਿਆਂ ਨੂੰ ਕੁੱਟਣ ਲਈ, ਨਿੱਕੀਆਂ ਨਿੱਕੀਆਂ ਦੁਕਾਨਾਂ ਢਾਉਣ ਲਈ ਮੂੰਹ ਚੁੱਕ ਕੇ ਆ ਜਾਂਦੇ। ਕਿਤੇ ਕਿਤੇ ਮਾੜਾ ਜਿਹਾ ਪਾਣੀ ਖਲੋ ਜਾਂਦਾ ਕਿਸੇ ਦੇ ਬਾਹਰ ਬਰਸਾਤ ਦਾ ਬੂਹੇ 'ਚ, ਉਹਦਾ ਚਲਾਨ ਕੱਟ ਕੇ ਫੜਾ ਦਿੰਦੇ। ਇਹਨਾਂ ਦਾ ਚਲਾਨ ਕੌਣ ਕੱਟੇ? ਇਹ ਕੂੜਾ ਚੁੱਕ ਕੇ ਜੇ ਇਹਨਾਂ ਅਫਸਰਾਂ ਦੇ ਬੂਹਿਆਂ 'ਚ ਸੁੱਟਿਆ ਜਾਵੇ ਜਾਂ ਕਾਰਪੋਰੇਸ਼ਨ ਦੇ ਬਾਹਰ ਸੁੱਟਿਆ ਜਾਵੇ ਤਾਂ ਫੇਰ ਹੀ ਅਕਲ ਆਊ ਇਹਨਾਂ ਨੂੰ। ਇਹ ਕਿਹੜੀ, ਮਤਲਬ ਆ ਕਿੱਥੋਂ ਤੱਕ ਜਾਇਜ਼ ਹੈ? ਕਿਹੜੀ ਸਰਕਾਰ ਆਮ ਲੋਕਾਂ ਦੀ ਸਰਕਾਰ ਦੀ ਗੱਲ ਕਰਦੇ ਹਾਂ? ਆਮ ਲੋਕਾਂ ਦੀ ਸਰਕਾਰ ਆ, ਇਹ ਖਾਸ ਲੋਕਾਂ ਦੀ ਸਰਕਾਰ ਆ। ਸਾਰੇ ਖਾਸ ਖਾਸ ਬੰਦੇ ਆ ਜਿਨ੍ਹਾਂ ਨੂੰ ਕੋਈ ਦੁਨੀਆ ਤੇ ਥੱਲੇ ਬੰਦੇ ਨਹੀਂ ਦੀਂਹਦੇ। ਦੂਜੀਆਂ ਸਰਕਾਰਾਂ ਤੇ ਉਂਗਲਾਂ ਚੁੱਕਦੇ ਸੀ ਤੇ ਅੱਜ ਆਪਣੇ ਹਾਲਾਤ ਵੇਖਣ ਕੀ ਆਣ ਕੇ ਇੱਥੇ ਖਲੋਤਾ ਜਾਂਦਾ ਆ। ਜਿਹੜਾ ਲੰਘਦਾ ਨਹਿਰ ਤੋਂ, ਉਹ ਲਾਹਨਤਾਂ ਹੀ ਪਾਉਂਦਾ ਜਾਂਦਾ ਤੇ ਮੂੰਹ ਬੰਨ੍ਹ ਕੇ ਵਲੇਟ ਕੇ ਜਾਂਦਾ। ਅੱਗੇ ਲੋਕਾਂ ਨੂੰ ਬਿਮਾਰੀਆਂ ਘੱਟ ਆ ਜਿਹੜੀਆਂ ਹੋਰ ਵੰਡਣ ਡਏ ਆ। ਪਲਾਸਟਿਕ ਗਲਣੀ ਹੈ, ਕਿੱਥੋਂ ਗਲਣੀ ਹੈ? ਕਿਹੜੀਆਂ ਉਹ ਕੰਪਨੀਆਂ ਵਾ, ਕਿਹੜੇ ਮਤਲਬ ਉਹ ਇਹੋ ਜਿਹੇ ਮਹਾਂਪੁਰਸ਼ ਆ ਜਿਹੜੇ ਚੱਲ ਕੇ ਉਹਨਾਂ ਕੋਲ ਅੰਮ੍ਰਿਤਸਰ ਆਇਆ ਨਹੀਂ ਜਾਂਦਾ, ਮਸ਼ੀਨਾਂ ਨਹੀਂ ਆਉਂਦੀਆਂ। ਆ 3 ਮਹੀਨੇ ਪਹਿਲਾਂ ਮੈਨੇਜਰ ਸਾਹਿਬ ਉੱਥੇ ਆ ਗਏ ਸੀ ਜਦੋਂ ਮੈਂ ਗਿਆ ਹਾਂ ਭਗਤਾਂ ਵਾਲੇ ਡੰਪ ਤੇ। ਖਬਰਾਂ ਚੱਲੀਆਂ ਚੈਨਲਾਂ ਤੇ, ਕਹਿੰਦੇ ਜੀ 15 ਦਿਨਾਂ ਬਾਅਦ ਕੰਮ ਸ਼ੁਰੂ ਹੋ ਜੂ। ਉੱਥੇ ਕੋਈ ਕੰਮ ਨਹੀਂ ਸ਼ੁਰੂ ਹੋਇਆ।